ਗੁਰਦਾਸਪੁਰ ਤੋਂ ਇੱਕ ਗਿਆ ਮਾਮਲਾ ਸਾਹਮਣੇ ਆਇਆ ਹੈ ਜਿੱਥੇ ਇੱਕ 70 ਸਾਲ ਦੀ ਬਜ਼ੁਰਗ ਔਰਤ ਨੂੰ 4 ਸਾਲ ਪਹਿਲਾਂ ਮਰਿਆ ਹੋਇਆ ਦਿਖਾ ਕੇ ਨਾ ਸਿਰਫ 6 ਮਹੀਨੇ ਪਹਿਲਾਂ ਉਹਦੀ ਪੈਨਸ਼ਨ ਬੰਦ ਕੀਤੀ ਗਈ ਬਲਕਿ ਬੈਂਕ ਨੇ ਉਸ ਵੱਲ 85000 ਰੁਪਏ ਬਕਾਇਆ ਵੀ ਕੱਢ ਦਿੱਤਾ ਹੈ ਬਜ਼ੁਰਗ ਔਰਤ ਖੁਦ ਦਿਲ ਦੀ ਮਰੀਜ਼ ਹੈ ਤੇ ਉਸ ਦਾ 48 ਸਾਲਾ ਵੱਡਾ ਪੁੱਤਰ ਕੈਂਸਰ ਦਾ ਮਰੀਜ਼ ਹੈ ਜਦਕਿ ਉਸ ਦਾ 42 ਸਾਲਾ ਛੋਟਾ ਪੁੱਤਰ ਮੰਦਬੁੱਧੀ ਹੋਣ ਦੇ ਨਾਲ-ਨਾਲ ਅਪਾਹਜ ਵੀ ਹੈ ਬੈਂਕ ਦਾ ਕਹਿਣਾ ਹੈ ਕਿ ਬੇਬੇ ਦੀ 4 ਸਾਲ ਪਹਿਲਾਂ ਮੌਤ ਹੋਣ ਦੀ ਮੇਲ ਸਮਾਜਿਕ ਸੁਰੱਖਿਆ ਦੇ ਭਾਗ ਦੇ ਲੋ ਬੈਂਕ ਨੂੰ ਕਿਤੇ ਗਈ ਸੀ ਹੈ ਇਸਦੇ ਲਈ ਉੱਦੀ ਪੈਨਸ਼ਨ ਬੰਦ ਕੀਤੀ ਗਈ ਹੈ ਮਾਮਲਾ ਗੁਰਦਾਸਪੁਰ ਦੇ ਪਿੰਡ ਵਡਾਲਾ ਗਰੰਤੀਆਂ ਦੀ ਰਹਿਣ ਵਾਲੀ ਮਨਜੀਤ ਕੌਰ ਨਾਲ ਸੰਬੰਧੀ ਦੱਸਿਆ ਜਾ ਰਿਹਾ ਹੈ 6 ਮਹੀਨੇ ਪਹਿਲਾਂ ਉੱਦੀ ਪੈਨਸ਼ਨ ਬੰਦ ਹੋ ਗਈ ਸੀ ਉਸ ਨੂੰ ਤਾਂ ਪਤਾ ਲੱਗਿਆ ਜਦੋਂ ਉਹ ਕਿਤੇ ਦੀ ਨੇ ਬੈਂਕ ਵਿੱਚ ਆਪਣੀ ਪੈਨਸ਼ਨ ਦਾ ਪਤਾ ਕਰਨ ਗਈ ਮੈਂ ਤਾਂ ਪਹਿਲਾਂ ਇਹਨਾਂ ਨੂੰ ਪੁੱਛਿਆ ਕਿ ਇਹਨਾਂ ਨੇ ਮਨ੍ਹਾ ਕਰਤਾ ਮੈਂ ਫਿਰ ਗਰਟਾਸ ਪਰ ਗਈ ਤੇ ਗਰਟਾਸ ਪਰ ਵਾਲੇ ਨੇ ਓਕੇ ਆ ਤੁਸੀਂ ਆਪਣੇ ਬੈਂਕ ਨਾਲ ਗੱਲ ਕਰ ਲਓ ਜੀ ਇੱਥੇ ਆਏ ਤੇ ਇਨਾਂ ਨੇ ਆਖਿਆ ਵੀ ਨਹੀਂ ਆਹੀ ਨਹੀਂ ਇਹ ਕੰਮ ਕਰ ਸਕਦੇ ਮੈਨੂੰ ਕੁਝ ਨਹੀਂ ਦੱਸਿਆ ਤਾਂ ਇੱਕ ਪਰਸੂ ਮਾਪੇ ਵੱਡੇ ਮੁੰਡੇ ਲੈ ਕੇ ਆਈਆਂ ਤੇ ਉਹ ਐਨੇ ਫਿਰ ਪੁੱਛਿਆ ਉਹਨਾਂ ਕਹਿੰਦੇ ਤੁਹਾਡੀ ਮਾਂ ਮਰ ਗਈ ਜੇ 4 ਸਾਲ ਹੋ ਗਏ ਫਿਰ ਸਾਨੂੰ ਭਜਣਾ ਪੈ ਗਿਆ ਵੀ ਅਸੀਂ ਕਿੱਥੇ ਜਾਈਏ ਹੋਣ ਅਸੀਂ ਤਾਂ ਕਿਤੇ ਵੀ ਨਹੀਂ ਜਾ ਸਕਦੇ 85 ਨਾ ਇਹ ਕਿੱਥੋਂ ਦੇਣਾ ਇਹਨੂੰ ਘੱਟ ਫੋਨ ਮੈਨੂੰ ਇੱਕ ਖਾਤਾ ਮੈਨੂੰ ਖਾਤਾ ਖੋਲ ਦੇ ਖਾਰੇ ਮੇਰੇ ਪੈਨਸ਼ਨ ਬਾਲ ਸਰਕਾਰ ਮੈਨੂੰ ਦੇ ਦੇ ਮੈਨੂੰ ਇਹ ਮਾਤਾ ਨੂੰ ਮੇਰੇ ਨੀਂਦ ਆ ਗਈ ਨਾ 28000 ਨਾ ਮੈਨੂੰ ਨੀਂਦ ਹੁੰਦੀ ਮੈਂ ਤਾਂ ਰੋਟਾ ਸਾਡੇ ਪੈਨਸ਼ਨ ਵਜੇ ਮੈਂ ਟੋਟ ਕੇ ਤੁਰੇ ਫਿਰ ਦਿੱਸਦਾ ਹੀ ਨਾ ਉਹ ਇਹ ਕੀ ਕਾਰਨ ਹੋ ਗਿਆ ਵਕਿਓ ਕਿੰਨੇ ਇਹ ਕੰਮ ਕਰਤਾ ਤੇ ਕਿੰਨੇ ਇਹਨਾਂ ਮਰਿਆ ਦਾ ਇਹਦਾ ਇਹਨੇ ਛੱਤ ਫੇਟ ਪਹੁੰਚਾਤਾ ਤੇ ਪੈ ਕੇ ਵਜੇ ਪੀ ਜਿਹਨਾਂ ਨੂੰ ਕੋਮ ਮਿਲ ਨਹੀਂ ਨਾ ਇਹਨਾਂ ਸੰਦੇਹ ਨਹੀਂ ਕਿ ਆ ਪਤਾ ਲੱਗਦਾ ਵੀ ਕਿੰਨੇ ਕਿੰਨੇ ਸਾਡੇ ਪਿੱਛਾ ਕੀਤਾਾਨੂੰ ਪਾਇਆ ਲੱਗੇ ਕਿ ਸਾਨੂੰ ਇਹ ਹੀ ਜਾਨਣਾ ਚਾਹੁੰਦੇ ਆ ਅੱਛਾ ਮਤਲਬ ਕਿੰਨੇ ਵੀ ਜਿਹੜੇ ਕੜਦੇ ਕਿੰਨਾ ਸਮਾਂ ਹੋ ਗਿਆ ਜਿਹੜੇ ਕੜਦੇ 6 ਮਹੀਨੇ ਹੋ ਹਾਂਜੀ ਜਿਹੜਾ ਤੁਹਾਨੂੰ ਮਰਿਆ ਇਕਰਾਰ ਕੀਤਾ ਹੋ ਕਿ ਮੈਂ ਜੇ ਕਿੰਨੇ ਚਿਰ ਤੋਂ ਮਰਿਆ ਚਾਰ ਚਾਰ ਆਏ ਉਸੇ ਮੈਡਮ ਨੇ ਬੱਡੀ ਨੇ ਅੱਜ ਨੇ ਦੱਸਿਆ ਪਰਸੂ ਤੇ ਚਾਰ ਕੋਨੇੰਨੋ ਨਹੀਂ ਗੱਲ ਕਰਨ ਦੇਈ ਜਿਹੜਾ ਮਰਿਆ ਤਾਂ ਆਏ ਆ ਸਾਂ। ਹੁਣ ਖਾਤਾ ਮੈਂ ਤਾਂ ਨਹੀਂ ਫੋਲਣ। ਦਾ ਗਰਾਂਦ ਨਹੀਂ ਆਹਿੰਦੀ ਫੋਲ ਸਕਦੇ। ਪਰਵਾਜ਼ ਜੀ ਮੇਰਾ ਇਹ ਬੇਟਾ ਵਾ, ਮੇਰੇ ਨੋ ਵਾ, ਮੇਰੇ ਇਹਦੇ ਦੋ ਬੇਟੇ ਆ ਤੇ ਕਿੱਦੱਕ ਮੇਰਾ ਛੋਟਾ ਬੱਚਾ। ਜੀ ਆਪ ਹਾੜ ਦੇ ਲਈਏ। ਹਾਂਜੀ। ਤੇ ਬੇਟਾ ਜੀ ਨਹੀਂ ਮੇਰੇ ਪੋਤੇ ਵੀ ਨਹੀਂ ਕਿ ਠੀਕ ਆ ਨਹੀਂ ਇਹਦਾ ਵੀ ਚਿੰਤਾ ਮੈਨ ਉਹ ਰਹੀ ਨਹੀਂ। ਆਹ ਹਾਂਜੀ ਹਾਂਜੀ ਇਹਨੂੰ ਕੈਂਸਰ ਦੀ ਨੁਕਸਬਾਏ ਨੂੰ ਤੁਹਿਆ ਦੂਜਾ ਸੁਤ ਜਾਵਾ ਤਾਂ ਇੰਦਾ ਕੀ ਆ ਤੇ ਇੱਥੇ ਹੀ ਹੁਣੇ ਉਹ ਤੇ ਚੇਰ ਲੱਗ ਗਿਆ ਪਤਾ ਨਹੀਂ ਕਿਤੇ ਚਲ ਗਿਆ ਬਾਈ ਅਸੀਂ ਤਾਂ ਕੰਨਿਆ ਦੂਜਾ ਤੇ ਚਲ ਜਾ ਉਹ ਤੇ ਬੰਗਤ ਗੁਈ ਗੱਲੀ ਚਲ ਜੀ ਕੋਈ ਨਾ ਕਿ ਤੁਸੀਂ ਵੇਖਿਆ ਹੋਗੇ ਕਿਤੇ ਫਿਰਦਾ ਕਿਤੇ ਸਰ ਅਨੁਛੇ 6 ਮਹੀਨੇ ਤੋਂ ਸਾਡੀ ਮਾਤਾ ਦੀ 4 ਸਾਲ ਤੋਂ ਪੈਨਸ਼ਨ ਮਿਲਦੀ ਸੀ ਹਰ ਕੀ ਪਤਾ ਨਹੀਂ ਕੋਈ ਇਨਕੁਆਰੀ ਹੋ ਗਈ ਕਿ 6 ਮਹੀਨੇ ਤੋਂ ਪਹਿਲੇ ਮਹੀਨੇ ਤੋਂ ਹਾਦੀ ਮਾਤਾ ਨੂੰ ਪੈਨਸ਼ਨ ਕਰਤੀ ਗਈ ਅਸੀਂ ਬਹੁਤ ਕਾਰਵਾਈ ਕੀਤੀ 1 ਮਹੀਨਾ ਲੀਕਾ ਦੂਜੇ ਵੀ ਨਹੀਂ ਕਿ ਕਾਰਵਾਈ ਚਾਲੂ ਕਰ ਦੇ ਸਾਨੂੰ ਕਦੇ ਬੈਂਕ ਤੋਂ ਬੈਂਕ ਚਾਉਣਾ ਬੈਂਕ ਵਾਲਾ ਕਹਣਾ ਜਿੱਥੋਂ ਪੈਨਸ਼ਨ ਵਾਈ ਉੱਥੇ ਜਾਓ ਅਸੀਂ ਕਦੇ ਸ਼ਿਵਦਾ ਗੰਦੇ ਵਾਲਾ ਤੇਰੇ ਵੀ ਤੇ ਸਾਨੂੰ ਕਰਵਾਸਪੁਰ ਤੱਕ ਪਤਾ ਲੱਗਾ ਅਸੀਂ ਉਹਦੀ ਤੱਕ ਵੀ ਜਾ ਕੇ ਆ ਕੇ ਆਏ ਕਿ ਸਾਨੂੰ ਇਦਾਂ ਗੱਲ ਵਾ ਉਹ ਕਹਿੰਦੇ ਜਾਓ ਤੁਸੀਂ ਤੁਹਾਡਾ ਹੋ ਜਾਏਗਾ ਅਸੀਂ ਆ ਹੁਣ ਪਰਸੋਂ ਆਏ ਆ ਬੈਂਕ ਤੋਂ ਪਾਸੀ ਲੈਣ ਸਾਡੀ ਪਿਛਲੇ ਮਹੀਨੇ ਦੀ ਪਤਾ ਨਹੀਂ ਉਹ ਪਾਈ ਕਿ ਨਹੀਂ ਪਾਈ ਸਾਡੇ ਆਪਣੇ ਕੁਝ ਪੈਸੇ ਸਾਡੇ ਸੀਲ ਹੋ ਗਏ ਸਾਡਾ ਖਾਤਾ ਜਿਹੜਾ ਸੀਲ ਹੋ ਗਿਆ ਸਾਨੂੰ ਕਹਿੰਦੇ ਵੀ ਤੁਹਾਨੂੰ ਪੈਸੇ ਨਹੀਂ ਮਿਲ ਸਕਦੇ ਤੇ ਸਾਡਾ ਨਹੀਂ ਤੁਸੀਂ ਕਹਿੰਦੇ ਤੁਹਾਡੇ 4 ਸਾਲ ਹੋ ਗਿਆ ਸਾਡੀ ਮਾਤਾ ਜੀ ਦੇ ਤੋਂ 85000 ਰੁਪਇਆ ਸਾਡੀ ਵੱਲ ਬੈਂਕ ਦੇ ਲੋਨ ਕੱਢੀ ਜਾਂਦੀ ਵੀ ਤੁਸੀਂ ਕੁੱਝ ਲਾ ਲਈ ਆ ਪਰ ਅੱਜ ਅਸੀਂ ਆਰ ਕੇ ਮਾਦੀਆਂ ਮਰਾਈ ਅਸੀਂ ਸਰਕਾਰ ਤੱਕ ਗੁਹਾਰ ਲਈ ਆ ਕਿ ਸਾਡਾ ਇਹਦੀ ਮੁਸ਼ਕਲ ਦਾ ਹੱਲ ਕੀਤਾ ਜਾਵੇ ਜਿੱਥੇ ਵੀ ਅਧਿਕਾਰੀ ਕੋ ਗਲਤੀ ਹੋਈ ਆ ਉਹ ਆਪਣੀ ਗਲਤੀ ਸਦਾਰੇ ਤੇ ਸਾਡੀ ਟੈਨਸ਼ਨ ਬਹਾਲ ਕੀਤੀ ਜਾਵੇ ਅਸੀਂ ਕਹਿ ਸਰਦੇ ਮਜੀਦਾ ਅਸੀਂ ਬਸਾਂ ਹੀ ਆਪਣਾ ਕਜਾੜਾ ਕਰਦੇ ਹਾਂ ਤੇ ਅਸੀਂ ਉਹ ਥੋੜੇ ਬਹੁਤੇ ਪੈਸਾ ਦਵਾਈ ਜਿੰਦੇ ਹੁੰਦੇ ਹਾਂ ਅੱਜ ਉਹਨਾਂ ਅਸੀਂ ਮੈਡਮ ਨੇ ਹਨੂ ਬੈਂਕ ਦੇ ਅਧਿਕਾਰੀ ਨੇ ਆਖਿਆ ਵੀ ਇੱਕ ਐਪਲੀਕੇਸ਼ਨ ਲੈ ਕੇ ਦਿਓ ਫੜੇ ਕੋਈ 171500 ਰੁਪਇਆ ਲੈ ਕੇ ਅਸੀਂ ਉਹਦੀ ਹੁਣੇ ਦਵਾਈ ਜਾ ਕੇ ਲਿਆਉਣੀ ਆ ਅਸੀਂ ਆਪਣੀ ਦਵਾਈ ਤੋਂ ਵੀ ਕੁਝ ਦਿਨਾਂ ਤੋਂ ਅਸੀਂ ਵਾਂਝੇ ਪਏ ਆ ਵੀ ਅਸੀਂ ਪਰੇਸ਼ਾਨ ਆ ਕਿ ਆਸਾ ਕੀ ਨਹੀਂ ਆ ਇਹਨਾਂ ਦਿਨਾਂ ਤੇ ਰੱਬ ਦਾ ਵੀ ਸਾਨੂੰ ਤੇ ਅਸੀਂ ਆਹ ਹਾਰ ਕੇ ਮੀਡੀਆ ਦਾ ਵਿਆਸ ਹਾਰਾ ਲਿਆ ਤੇ ਅਸੀਂ ਸਰਕਾਰ ਤੱਕ ਆਵਾਜ਼ ਉਠਾਉਣ ਦੀ ਕੋਸ਼ਿਸ਼ ਕੀਤੀ ਹੈ ਗਾਲੇ ਤੇ ਹੁਣ ਵੈਸੇ ਤੇ ਬੜਾ ਵਧੀਆ ਡੀਲ ਕੀਤਾ ਇਹ ਤੇ ਐਪਲੀਕੇਸ਼ਨ ਦੇ ਕੇ ਦੇ ਤੋ ਤੁਹਾਡੀ ਅਸੀਂ ਕੋਸ਼ਿਸ਼ ਮੇਲ ਭੇਜ ਕੇ ਉਧਰ ਕੋਸ਼ਿਸ਼ ਕਰਾਂਗੇ ਵੀ ਪੈਨਸ਼ਨ ਸਾਲੂ ਹੋ ਜੇ ਤੇ ਬਾਕੀ ਪੈਨਸ਼ਨ ਰਹੀ ਗੱਲ ਕੱਟਈ ਜਾਣ ਦੀ ਜਿਹੜਾ 85000 ਇਹਨਾਂ ਨਾਲ ਲੋਨ ਕੱਟਿਆ ਬਤਿੰ ਗਲਤ ਤਰੀਕੇ ਨਾਲ ਪੈਨਸ਼ਨ ਨਹੀਂ ਦੇ ਜੇ ਕੀ ਬੈਂਕ ਦੇ ਵਿੱਚ ਕੋਈ 1000 ਰੁਪਏ ਲੈ ਸਕਦਾ ਵਾ ਮਰਿਆ ਬੰਦੇ ਮਰੇ ਬੰਦੇ ਦੇ ਵੀ ਬੈਂਕਰ ਆਈਡੈਂਟੀਟੀ ਵੇਖ ਕੇ ਅਗੂਠਾ ਚੈੱਕ ਕਰਕੇ ਫੇਸ ਵੇਖ ਕੇ ਫੇਰ ਹੀ ਆਪਾਂ ਨੂੰ ਪੈਸੇ ਦਿੰਦੀ ਆ ਇਹ ਕੀ ਗੱਲ ਉਧਰ ਦਿੰਦੇ ਰਹੇ ਆ ਨੰਬਰ 2 ਇਹ ਆਪੀ ਸਭ ਤੋਂ ਵੱਡੀ ਇਹ ਆ ਕਿ ਤੇ ਆਪਣੀ ਮਿਸਟੇਕ ਆਈ ਆ ਕਿ ਜਿਹੜੀ ਇਹ ਮਾਤਾ ਨੂੰ 4 ਸਾਲ ਤੋਂ ਲਖਿਆ ਗਿਆ ਕਿ ਡੈਥ ਹੋ ਗਈ ਆ ਕੀ ਐ ਪੈਨਸ਼ਨ ਕੱਟਣ ਵਾਲੇ ਨੇ ਇਹਦਾ ਡੈਥ ਸਰਟੀਫਿਕੇਟ ਵੇਖਿਆ ਮੈਂ ਇਹੋ ਕਹਿਣਾ ਅਪੀਲ ਕਰਨਾ ਚਾਹੁੰਦਾ ਤੁਹਾਡੇ ਮਾਦਮਿੰਦੇ ਤੋਂ ਕਿ ਕਿਰਪਾ ਕਰਕੇ ਇਸ ਚੀਜ਼ 'ਤੇ ਧਿਆਨ ਦਿੱਤਾ ਜਾਵੇ ਆਪਣਾ ਜੋ ਵੀ ਸਾਈਟਾ ਅਪਲੋਡ ਅਪਡੇਟ ਹੋਣ ਵਾਲੀ ਆ ਅਪਡੇਟ ਕੀਤੀ ਆ ਯਾਰ ਤਾਂ ਕਿ ਹੋਰ ਕਿਸੇ ਦੇ ਫਿਊਚਰ 'ਤੇ ਇੱਕ ਪ੍ਰੋਬਲਮ ਨਾ ਹੋ ਜਾਈ ਆ